ਮੈਂ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਅਹ ਕੀ ਘਟਨਾ ਵਾਪਰੀ ਉਰੇ?
ਮੇਰੀ ਸਿਸਟਰ ਹੈ ਜੀ, ਇੱਥੇ ਵਿਆਹੀ ਹੋਈ ਹੈਗੀ ਆਪਣੇ ਅ, ਕਿਹੜਾ ਪਿੰਡ ਆ? ਹਿਰਦੇਪੁਰ।
ਹਾਂਜੀ।
ਤੇ ਇੱਥੋਂ ਜੌਬ ਕਰਦੀ ਹੈਗੀ ਆਪਣਾ ਥਾਪਰ ਚ, ਨਾਈਟ ਡਿਊਟੀ ਹੁੰਦੀ ਆ ਉਹਦੀ ਤੇ ਨਾਈਟ ਡਿਊਟੀ ਜਾਰੀ ਸੀਗੀ।
ਅੱਛਾ।
ਪਤਾ ਨਹੀਂ ਹੁਣ ਇਹ ਥਾਰ ਵਾਲਿਆਂ ਨੇ ਡਰਿੰਕ ਕੀਤੀ ਹੋਈ ਸੀ।
ਹਾਂ।
ਪਹਿਲਾਂ ਤਾਂ ਕਿਸੇ ਪ- ਦੋ ਜਣਿਆਂ ਨੂੰ ਪਹਿਲਾਂ ਪੂਰਾ ਕਰਕੇ ਆਏ, ਮਾਰ ਕੇ ਆਏ, ਐਕਸੀਡੈਂਟ ਕਰਕੇ ਆਏ ਦੋ ਜਣਿਆਂ ਨੂੰ। ਉਹਨਾਂ ਚ ਇੱਕ ਜਣਾ ਮੇਰੇ ਖਿਆਲ ਐਕਸਪਾਇਰ ਹੋ ਗਿਆ, ਸਾਨੂੰ ਖਬਰ ਆਈ ਆ।
ਹੂੰ,
ਇੱਕ ਦੀ ਲੱਤ ਬਹੁਤ ਜ਼ਿਆਦਾ ਕ੍ਰਸ਼ ਹੋਈ ਆ।
ਹੂੰ,
ਉਸ ਤੋਂ ਬਾਅਦ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਰੋਂਗ ਸਾਈਡ ਜਾ ਕੇ ਇਹਨਾਂ ਨੇ ਮੇਰੀ ਸਿਸਟਰ ਨੂੰ ਲਪੇਟ ਲਿਆ।
ਹੂੰ।
ਉਸ ਸਿਸਟਰ ਦੀ ਜਿਹੜੀ ਸਕੂਟੀ ਆ, ਉਹਦੇ ਉੱਪਰ ਗੱਡੀ ਚੜ ਗਈ, ਸਿਸਟਰ ਵੀ ਗੱਡੀ ਦੇ ਨੀਚੇ ਆ ਗਈ ਪੂਰੀ ਤਰ੍ਹਾਂ।
ਅੱਛਾ।
ਯਾਨੀ ਕਿ ਕੁੜੀ ਦਾ ਐਸਾ ਬੁਰਾ ਹਾਲ ਸੀਗਾ, ਨਾ ਤਾਂ ਪਿੰਡੇ ਦੇ ਕੋਈ ਕੱਪੜਾ ਛੱਡਿਆ ਗੱਡੀ ਨੇ। ਤੇ
ਇਹ ਗੱਡੀ ਜਿਹੜੀ ਹੈਗੀ ਹੈ, ਫੜੀ ਕਿੱਥੋਂ ਹੈ ਤੁਸੀਂ? ਕਿਵੇਂ ਕੰਟਰੋਲ ਕਿਵੇਂ ਕੀਤੀ ਇਹਨੂੰ?
ਇਹ ਪੁਲਿਸ ਵਾਲਿਆਂ ਨੇ ਉੱਥੋਂ ਇਹ ਰੁਕ ਗਏ ਕਿਉਂਕਿ ਨੀਚੇ ਨਾ ਸਕੂਟ ਸਕੂਟਰੀ ਨੀਚੇ ਫਸ ਗਈ, ਜਿਸ ਕਰਕੇ ਗੱਡੀ ਆਪ ਰੁਕੀ ਆ।
ਹਾਂ। ਅੱਛਾ। ਉੱਥੇ ਉੱਥੇ ਰੁਕੀ?
ਹਾਂ, ਗੱਡੀ ਦਾ ਟਾਇਰ ਫਟ ਗਿਆ ਤੇ ਸਕੂਟਰੀ ਰੁਕ ਗਈ, ਦੋਨੋਂ ਏਅਰ ਬੈਗ ਖੁੱਲੇ ਹੋਏ ਨੇ।
ਅੱਛਾ।
ਬੰਦੇ ਨਸ਼ੇ 'ਚ ਸੀ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਦੇਖੋ ਹਾਲੇ ਤੱਕ ਕੋਈ ਕਾਰਵਾਈ ਨਹੀਂ। ਬੰਦੇ ਫੜੇ ਹੋਏ ਆ, ਅੰਦਰ ਹੈਗਾ ਬੰਦਾ ਇੱਕ ਤੇ ਬੰਦੇ ਦੋ ਸੀਗੇ ਅੰਦਰ, ਇਸ ਟਾਈਮ ਇੱਕ ਹੈ।
ਕਿੰਨੇ ਬੰਦੇ ਸੀ ਗੱਡੀ ਸਵਾਰ? ਅੱਛਾ, ਦੂਜਾ ਕਿੱਥੇ ਹੈ ਬੰਦਾ?
ਹੁਣ ਇਹ ਪੁਲਿਸ ਵਾਲੇ ਦੱਸ ਸਕਦੇ ਨੇ।
ਤੇ ਬਾਈ ਜੀ, ਬੰਦੇ ਨੇ ਨਸ਼ੇ ਕਰੇ ਪਏ ਸੀ, ਨਸ਼ੇ ਦੀ?
ਅਸੀਂ ਕਹਿ ਰਹੇ ਜੀ ਹਾਂ, ਡਰਿ- ਜਿਹੜੇ ਬੰਦੇ ਮੌਕੇ ਤੇ ਮੌਜੂਦ ਸੀਗੇ, ਕਈਆਂ ਨੇ ਦੱਸਿਆ ਵੀ ਡਰਿੰਕ ਕੀਤੀ ਹੋਈ ਸੀ ਪੂਰੀ, ਕਿਉਂਕਿ ਤਾਂ ਹੀ ਦੋ ਕੇਸ ਕੀਤੇ ਇਹਨਾਂ ਨੇ, ਦੋ ਐਕਸੀਡੈਂਟ ਕੀਤੇ ਨੇ। ਪਹਿਲਾ ਕਰਕੇ ਰੁਕੇ ਨਹੀਂ, ਪਹਿਲਾ ਐਕਸੀਡੈਂਟ ਪਹਿਲਾ ਐਕਸੀਡੈਂਟ ਕਰਕੇ ਰੁਕੇ ਨਹੀਂ, ਫਿਰ ਦੂਜਾ ਕਰਿਆ, ਉਦੋਂ ਜਦੋਂ ਮਜਬੂਰੀ 'ਚ ਰੁਕੇ ਨਹੀਂ, ਅੱਗੇ ਕਿਤੇ ਨੂੰ ਹੋਰ ਵੀ ਮਾਰਦੇ ਇਹ।
ਦੋ ਮਿੰਟ, ਦੋ ਮਿੰਟ। ਹੂੰ।
ਹੁਣ ਗੱਲ ਇਹ ਹੈ ਕਿ ਜਦੋਂ ਦੇ ਫੜੇ ਹੋਏ ਆ, ਦੋ ਘੰਟੇ ਤੋਂ ਉੱਪਰ ਹੋ ਗਿਆ, ਹਾਲੇ ਤੱਕ ਪੁਲਿਸ ਵਾਲੇ ਉਹਨੂੰ ਮੈਡੀਕਲ ਕਰਾਉਣ ਵਾਸਤੇ ਕਿਉਂ ਨਹੀਂ ਲੈ ਕੇ ਗਏ? ਜਦ ਕਿ ਕਾਨੂੰਨ ਇਹ ਆ ਵੀ ਜਦੋਂ ਬੰਦਾ ਤੁਸੀਂ ਹਿਰਾਸਤ 'ਚ ਲਿਆ, ਹਿਰਾਸਤ 'ਚ ਲਿਆ ਜਦੋਂ ਤੁਸੀਂ, ਬੰਦੇ ਦਾ ਮੈਡੀਕਲ ਤੁਰੰਤ ਹੋਣਾ ਚਾਹੀਦਾ। ਦੋ ਘੰਟੇ ਹੋ ਗਏ, ਹਾਲੇ ਵੀ ਕਹਿੰਦੇ ਸਾਨੂੰ ਲਿਖ ਕੇ ਦਊਗਾ। ਕੌਣ ਲਿਖ ਕੇ ਦਊਗਾ?
ਕੀ ਲੱਗਦਾ ਕੀ ਸੀ ਕੋਈ ਲੱਗਦਾ ਕੋਈ ਕਾਰਨ ਲੱਗਦਾ ਕੋਈ ਇਸ?
ਕਾਰਨ ਕੀ ਆ? ਕਾਰਨ ਕੀ ਆ?
ਕਾਰਨ ਇਹ ਹੈ ਵੀ ਸ਼ਾਇਦ ਆਪਣੀ ਪਾਵਰ ਦਾ, ਕੋਈ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ ਕੋਈ ਬੰਦਾ ਇਹਨਾਂ ਨੂੰ, ਜਾਂ ਤਾਂ ਕੋਈ ਪ੍ਰੈਸ਼ਰਾਈਜ਼ ਕਰ ਰਿਹਾ ਕੋਈ ਵੀ ਮੈਡੀਕਲ ਨਹੀਂ ਕਰਾਉਣਾ। ਐਨ ਆਰ ਆਈ ਬੰਦਾ ਆ, ਆਸਟ੍ਰੇਲੀਆ ਤੋਂ ਕਹਿੰਦੇ ਆਇਆ ਹੋਇਆ, ਸ਼ਾਇਦ ਪ੍ਰੈਸ਼ਰਾਈਜ਼ ਕਰ ਰਹੇ ਨੇ ਉਹ ਕੋਈ ਨਾ ਕੋਈ ਲੀਡਰ ਦਾ ਜਾਂ ਕੋਈ, ਯਾਨੀ ਕਿ ਕੋਈ ਪਾਵਰ ਦਿਖਾ ਰਿਹਾ ਆਪਣੀ ਗਲਤ।
ਠੀਕ ਹੈ ਜੀ, ਠੀਕ ਹੈ।
ਡੈੱਡ ਬੋਡੀ ਇਸ ਵੇਲੇ ਕਿੱਥੇ?
ਠੀਕ ਹੈ ਜੀ, ਠੀਕ ਹੈ।
ਆਪਣੀ ਗਲਤ।
ਡੈੱਡ ਬੋਡੀ ਇਸ ਵੇਲੇ ਕਿੱਥੇ ਹੈਗੀ ਹੈ?
ਮੋਰਚਰੀ ਦੇ ਵਿੱਚ ਹੈ।
ਪਹੁੰਚਾ ਦਿੱਤੀ ਗਈ ਹੈ?
ਹਾਂ ਜੀ, ਮੋਰਚਰੀ ਆ, ਉੱਥੋਂ ਡਿਕਲੇਅਰ ਹੋਇਆ ਰਜਿੰਦਰਾ ਚ ਵੀ ਡੈਥ ਹੋਈ, ਉੱਥੋਂ ਡਿਕਲੇਅਰ ਹੋਇਆ ਰਜਿੰਦਰਾ।